ਹੈਲੋ, ਸਤਿ ਸ਼੍ਰੀ ਅਕਾਲ, ਦੁਆ ਸਲਾਮ ਅਦਾ। ਮੈਂ ਤੁਹਾਡਾ ਹੋਸਟ ਦੋਸਤ ਨਰਿੰਦਰ ਸਿੰਘ ਕਲੇਰ। ਅੱਜ ਅਸੀਂ ਪਹੁੰਚੇ ਹੋਏ ਹਾਂ ਇੱਕ ਅਜਿਹੀ ਜਗ੍ਹਾ ਤੇ ਜਿਸ ਨੂੰ ਸੁਣ ਕੇ ਲੋਕਾਂ ਦੇ ਢਿੱਡੀ ਭੁੱਖ ਲੱਗ ਜਾਂਦੀ ਹੈ, ਤੇ ਜੇਕਰ ਭੁੱਖ ਤੋਂ ਬਾਅਦ ਤੁਹਾਡਾ ਜੀ ਕਰਦਾ ਹੋਵੇ ਕਿ ਕੁਝ ਮਿੱਠਾ ਖਾਣਾ ਹੋਵੇ ਤਾਂ ਜਨਾਬ ਐਂਬੀਐਂਸ ਦੇਖ ਲਓ ਇੱਕ ਵਾਰ, ਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਅਜਿਹੇ ਫਲੇਵਰ ਦਾ ਟੇਸਟ ਕਰਵਾਵਾਂਗੇ ਤੇ ਨਾਲ ਦੀ ਨਾਲ ਦੱਸਾਂਗੇ ਕਿ ਇੱਥੇ ਕਿਹੜੀ ਕਿਹੜੀ ਆਈਸਕ੍ਰੀਮ, ਕਿਹੜੀ ਕਿਹੜੀ ਆਈਟਮਸ ਮਿਲਦੀਆਂ ਨੇ, ਜਿਸ ਨੂੰ ਸੁਣ ਕੇ ਤੁਸੀਂ ਇੱਕ ਵਾਰ ਆਪਣੇ ਆਪ ਹੀ ਕਹਿ ਜਾਣਾ, ਆਓ ਪਹਿਲਾਂ ਮਾਡਲ ਟਾਊਨ ਚਲੀਏ। ਜਨਾਬ, ਜ਼ਮਾਨਾ ਸੈਲਫੀਆਂ ਦਾ ਤੇ ਨਾਲ ਦੀ ਨਾਲ ਜ਼ਮਾਨਾ ਮਨਪਸੰਦ ਖਾਣੇ ਦਾ ਵੀ ਹੈਗਾ। ਜੇ ਤੱਕ ਸੈਲਫੀ ਲੈਣੀ ਆ ਤਾਂ ਤੁਸੀਂ ਮੇਰੇ ਪਿੱਛੇ ਵੀ ਦੇਖ ਸਕਦੇ ਹੋ ਤੇ ਅੰਦਰਲੇ ਤੁਸੀਂ ਜਿਹੜੇ ਦ੍ਰਿਸ਼ ਵਾ, ਜਿਹੜੇ ਤੁਸੀਂ ਚੀਜ਼ਾਂ ਦੇਖੀਆਂ ਵਾ, ਬੈਠਣ ਤੋਂ ਲੈ ਕੇ ਹਰੇਕ ਕੱਲੀ ਕੱਲੀ ਚੀਜ਼, ਤੁਸੀਂ ਸੈਲਫੀ ਲੈਣ ਨੂੰ ਤੁਹਾਡਾ ਜੀ ਕਰ ਹੀ ਆਉਣਾ। ਪਰ ਦੂਸਰੇ ਪਾਸੇ ਤੁਹਾਨੂੰ ਲੋਕੇਸ਼ਨ ਦੱਸ ਦਿੰਦੇ ਆ, ਮਾਡਲ ਟਾਊਨ ਆਓਗੇ ਤੇ ਨਾਲ ਦੀ ਨਾਲ ਹੀ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਦਾ ICE CREAM MASTERS by Basant ਦੇ ਵੱਲੋਂ ਇਹ ਜੋ ਬ੍ਰਾਂਡ ਹੈ ਇਹ ਲਿਆਂਦਾ ਗਿਆ, ਜਿਸ ਦੇ ਵਿੱਚ ਲੋਟਸ ਆਫ ਬਹੁਤ ਤਰ੍ਹਾਂ ਦੀ ਆਈਸਕ੍ਰੀਮਸ ਦਾ ਤੇ ਨਾਲ ਦੀ ਨਾਲ ਸ਼ੇਕਸ ਦੇ ਨਾਲ ਨਾਲ ਤੁਹਾਨੂੰ ਹੋਰ ਵੀ ਜਿਹੜੀਆਂ ਨਵੀਂ ਚੀਜ਼ਾਂ ਮਾਰਕੀਟ ਦੇ ਵਿੱਚ ਆਉਂਦੀਆਂ ਨੇ, ਟੇਸਟ Basant ਵਾਲਿਆਂ ਦਾ ਤੇ ਖਾਓ ਤੇ ਨਾਲ ਦੀ ਨਾਲ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਇੱਥੇ ਆਏ ਹੋ, ਜੇਕਰ ਆਏ ਹੋ ਤਾਂ ਟੇਸਟ ਕਿਸ ਤਰ੍ਹਾਂ ਦਾ ਲੱਗਦਾ।